ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਨਗ ਦਿਖਾਵਾਂਗੇ।
ਮਲੇ।
ਆਪਾਂ ਪਹੁੰਚੇ ਆ ਵੀਰ ਨੀੜੇ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੇ?
ਉਹ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ, ਗੁਰੂ ਰਾਮਦਾਸ ਦੀ ਕਿਰਪਾ।
ਲਾਈਆਂ ਰੌਣਕਾਂ ਅੱਜ ਯਾਰਾਂ ਬੇਲੀਆਂ ਦੀਆਂ ਵੀ ਤੇ ਝੋਟੀਆਂ ਦੀਆਂ ਵੀ।
ਹਾਂਜੀ ਹਾਂਜੀ, ਵੇਖੋ ਫੌਜਾਂ ਸਾਰੀਆਂ ਹੀ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ। ਇਕੱਠੇ ਹੋਏ ਫਿਰ ਅੱਜ ਯਾਰ ਬੇਲੀ ਹੈਂ।
ਹਾਂਜੀ ਹਾਂਜੀ
ਮੈਂ ਕਿਹਾ ਵੀਰ ਨੂੰ ਮਿਲ ਚੱਲੀਏ ਤੇ ਜਾਣ ਕੇ ਤੁਸੀਂ ਵੀ ਆ ਗਏ ਉਧਰੋਂ।
ਹਾਂਜੀ ਹਾਂਜੀ।
ਠੀਕ ਠੀਕ ਜੀ। ਤੇ ਵੀਰ ਜੀ ਇੱਕ ਵਾਰੀ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਨੀਟਾ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਜੀ, ਤੇ ਫੋਨ ਨੰਬਰ ਬੋਲ ਦਿਓ।
ਹਾਂਜੀ। ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਆ। ਕਿੰਨੀਆਂ ਝੋਟੀਆਂ ਅੱਜ ਆਪਣੇ ਕੋਲ?
ਝੋਟੀਆਂ ਹੈਗੀਆਂ ਜੀ ਚਾਰ ਪੰਜ, ਪੰਜ ਨੇ।
ਅੱਛਾ, ਪੰਜ ਨਗ ਅੱਜ। ਸਾਰੀਆਂ ਸੂਈਆਂ ਸਵਾਈਆਂ ਤੇ ਗੱਭਣਾਂ ਵਿੱਚ?
ਹਾਂਜੀ। ਨਹੀਂ, ਵਿੱਚ ਗੱਭਣਾਂ ਵੀ ਹੈਗੀਆਂ ਜੀ, ਦੋ ਸੂਈਆਂ ਜੀ।
ਠੀਕ ਹੈ ਜੀ। ਦੋ ਸੂਈਆਂ ਤਾਜ਼ੀਆਂ ਬਿਲਕੁਲ ਤੇ ਬਾਕੀ ਗੱਭਣਾਂ।
ਹਾਂਜੀ।
ਕਰੀਏ ਸ਼ੁਰੂਆਤ?
ਇਹ ਰਾਤ ਦੀ ਸੂਈ ਝੋਟੀ।
ਠੀਕ ਜੀ, ਦੱਸੋ ਇਹਦੇ ਬਾਰੇ ਫਿਰ ਫੁੱਲ ਜਾਣਕਾਰੀ।
ਹਾਂਜੀ। ਇਹ ਰਾਤ ਰਾਤੀ ਵੀਰ ਜੀ ਸੂਈ ਹੈ, ਜੇਰ ਜਾਰ ਸੁੱਟਦੀ, ਵੀਡੀਓ ਹੈਗੀ ਜੇਰ ਦੀ ਆਪਣੇ ਕੋਲ।
ਅੱਛਾ, ਸੂਆ ਕਿੰਨਵਾਂ ਜੇ ਇਹਦਾ?
ਪਹਿਲਾ ਸੂਆ, ਚਾਰ ਦੰਦ ਜੇ।
ਠੀਕ ਹੈ, ਮੂੰਹ ਚਾਰ ਦੰਦ ਤੇ ਪਹਿਲਾ ਸੂਆ, ਰਾਤ ਦੀ ਸੂਈ।
ਹਾਂਜੀ।
ਤੇ ਕਿੰਨਾ ਕੁ ਬੋਲਾ ਚੋਇਆ ਆਪਾਂ?
ਵੀਰ ਜੀ ਦੋ ਢਾਈ ਕਿਲੋ ਸਵੇਰੇ ਚੋਇਆ, ਮੈਂ ਤੁਹਾਨੂੰ ਕਹੀਏ, ਬਾਕੀ ਠੰਡੀ ਦੇ ਬੱਚਾ ਲਾ ਕੇ ਦਿਖਾ ਦਿੰਦੇ ਉਹਦੀ ਗੱਲ ਤੇ।
ਪੂਰੀ ਠੰਡੀ ਸੀਲ? ਠੀਕ ਜੀ।
ਹਾਂਜੀ।
ਧਾਰਾਂ ਧੁਰਾਂ ਦੀਆਂ ਪੋਲੀ?
ਮੈਂ ਕਹਿੰਦਾ ਬੜੀ ਵਧੀਆ,
ਠੀਕ ਜੀ, ਇੱਕ ਵਾਰੀ ਖੋਲ ਕੇ ਦਿਖਾ ਦਈਏ ਤੇ ਫਿਰ ਲਾਉਂਦੇ ਬੱਚਾ ਆਪਾਂ। ਖੋਲੋ ਵੀਰ ਜੀ। ਲਓ ਜੀ ਵੀਰ, ਚੈੱਕ ਕਰ ਸਕਦੇ ਤੁਸੀਂ, ਸਿੰਗਾਂ ਦੀ ਕੁਆਲਿਟੀ ਬਹੁਤ ਸੋਹਣੀ ਹੈ। ਬਾਕੀ ਜੈਡ ਬਲੈਕ ਆ, ਥਣ ਥੂਣ ਤੇ ਬਹੁਤ ਹੀ ਸੋਹਣਾ ਕਰਮ ਵਾਲੀ ਦਾ, ਤੇ ਆਰਡਰ ਕੁਆਲਿਟੀ ਪੂਰੀ ਟੌਪ ਦੀ ਆ।
ਠੰਡੀ ਬੜੀ ਨਿਕਲੀ।
ਵਜਨ ਵਜਨ ਪੂਰਾ ਝੋਟੀ ਦਾ। ਬਾਕੀ ਤੋਰਾ ਤਾਰਾ ਚੈੱਕ ਕਰਾਉਂਦੇ ਆ ਤੁਹਾਨੂੰ। ਲੈ ਜਾਓ ਵੀਰ ਜੀ, ਲੰਮੀ ਲੈ ਜਾਓ ਗਾਂ ਨੂੰ। ਮੋੜ ਲਓ, ਮੋੜ ਲਓ। ਕਰ ਸਕਦੇ ਲਾਗੇ ਤੋਂ ਫੇਸ ਕੁਆਲਿਟੀ ਚੈੱਕ। ਥਣਾਂ ਦਾ ਸਾਈਜ਼ ਗਿਆ ਪੂਰਾ ਓਕੇ ਆ। ਬਾਕੀ ਵੀਰ ਨੂੰ ਪੁੱਛਦੇ ਆ ਕਿ ਕਿੰਨਾ ਕੁ ਦੁੱਧ ਭਰੂਗੀ। ਕਿੰਨਾ ਦੁੱਧ ਭਰ ਜੂ ਵੀਰ ਜੀ?
ਦੁੱਧ ਕੱਟੀ ਵੀਰ ਜੀ ਬਾਰਾਂ ਕਿਲੋ ਦੇ ਦੂਗੀ।
ਠੀਕ ਜੀ,
ਹਲੇ ਤਾਂ ਰਾਤੀ ਸੂਈ ਆ, ਬੋਲਾ ਬੜਾ ਹੀ ਆ।
ਠੀਕ ਜੀ। ਕਿੰਨਾ ਕੁ ਚੋਇਆ ਬੋਲਾ ਦੱਸਿਆ?
ਹਾਂਜੀ। ਦੋ ਢਾਈ ਕਿਲੋ ਸਵੇਰੇ ਚੋਇਆ ਜੇ, ਬੱਚਾ ਬੱਚਾ ਚੰਗਾਇਆ ਜੇ।
ਦੋ ਢਾਈ ਕਿਲੋ ਦੇ ਕਰੀਬ ਬੋਲਾ ਚੋਇਆ ਜੇ। ਤੇ ਕੀ ਰੇਟ ਰੱਖਣਾ ਆਪਾਂ ਇਹਦਾ?
ਬੱਚਾ ਲਾ ਕੇ ਦਿਖਾ ਦਈਏ ਵੀਰੇ, ਇਹਨੂੰ ਛੱਡ ਬੱਚਾ
ਦਿਖਾ ਦਿਓ, ਦਿਖਾ ਦਿਓ। ਛੱਡ ਵੀਰ ਬੱਚਾ, ਫੁਲਕਾਰੀ ਲਾ ਦਈਏ ਕਰੀ।
ਆ, ਲਾ ਦੋ, ਲਾ ਦੋ, ਲਾ ਕੇ ਦਿਖਾ ਦੋ ਆ ਮੈਨੂੰ ਫੜਾ।
ਲਓ ਜੀ, ਜੈਡ ਬਲੈਕ ਆ, ਐ ਪੂਰੀ ਪਲੀ ਕਰਮ ਵਾਲੀ, ਖੁੱਡੇ ਖੱਡੇ ਐ ਪੂਰੇ ਬਰਾਬਰ। ਬਾਕੀ ਬੱਚਾ ਵੀਰ ਨੇ ਲਾਤਾ।
ਮਾਰ ਲੈਂਦਾ ਕੋਈ ਉਹਨਾਂ ਦੀ ਜਲਦੀ ਗੱਲ ਦਾ।
ਕਾਫ ਕੀ ਆ ਗਿਆ ਪਿੱਛੇ? ਮੇਲ ਤੇ ਫੀਮੇਲ ਆ?
ਮੇਲ
ਮੇਲ ਕਾਫ ਆ ਗਿਆ ਜੀ।
ਮਾੜਾ ਜਿਹਾ ਲਾ ਦੇ ਪਸਮੀ ਝੋਟੇ ਜੋੜੀਆਂ ਕਰਦੀ ਫੇਰ ਵੀ।
ਤੈਨੂੰ ਦੁੱਧ
ਮੈਂ ਕਰਦੀ ਹਾਂ ਚੱਲ ਅਗਲੇ ਤਾਂ ਬੰਦੇ
ਚਲ ਮਾਰ ਗਈ।
ਲਓ ਜੀ, ਬਗੀਚਾ ਵੀਰ ਮਾਰੂਗਾ ਧਾਰਾਂ ਤੇ ਚਵਾਈ ਕਰਾਉਂਦੇ ਤੁਹਾਨੂੰ ਚੈੱਕ।
ਸ਼ੇਰੇ ਮਾਰੇਗਾ।
ਲਓ ਜੀ, ਅਗਲੇ ਥਣਾਂ ਦੀ ਚਵਾਈ, ਬਿਲਕੁਲ ਗੋਲ ਧਾਰਾਂ ਆ ਜੇ ਮਗਰਲੇ ਥਣਾਂ ਦੀ।
ਪੂਰੀ ਪੋਲੀ ਵਧੀਆ। ਕੋਈ ਇਹਨੂੰ ਔਲਾ ਦਾ ਨਹੀਂ ਜੇ ਪਤਾ ਕੋਈ ਵੀ ਝੋਟੀ ਨੂੰ।
ਬਹੁਤ ਵਧੀਆ ਚਵਾਈ ਹੈ।
ਮਾਰ ਦਿਓ ਇੱਕ ਦੋ ਧਾਰਾਂ ਹੋਰ ਮਾਰ ਦਿਓ।
ਰਿਆ।
ਲਓ ਜੀ, ਬਿਲਕੁਲ ਸਾਫ਼ ਚਵਾਈ ਜੇ।
ਏਦਾਂ ਝੋਟੀਆਂ ਪਹਿਲਾਂ ਮਿਲਦੀਆਂ ਨਹੀਂ ਆ, ਰਾਤੀ ਸੂਈ ਵੇਖ ਤੁਹਾਡੇ ਸਾਹਮਣੇ ਕਿ ਨਹੀਂ?
ਨਹੀਂ ਨਹੀਂ ਮਿਲਦੀਆਂ। ਆਹ ਵੇਖੋ, ਲਾਗੇ ਬੰਦਿਆਂ ਦੀ ਹੇੜੀ ਆ ਤੇ
ਠੰਡੀ ਸੀਲ ਬੜੀ ਆ।
ਚਵਾਈ ਬਹੁਤ ਚੰਗੀ ਹੈ।
ਜ਼ਿਆਦਾ ਨਹੀਂ ਤੇ ਛੇ ਸੱਤ ਜਣੇ ਲਾਗੇ ਝੋਟੀ ਦੇ।
ਮੋਟੀ ਚਵਾਈ ਪੂਰੀ ਆ ਰੂ ਵਰਗੀ।
ਤੇ ਕੀ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਮੇਰਾ ਜੀ ਕਰਦਾ ਇੱਕ ਪੰਜੀ ਕਰ ਲਈਏ,
ਜਾਇਜ਼ ਕਰੀਏ, ਬਿਲਕੁਲ ਜਾਇਜ਼।
ਇੱਕ ਵੀਹ ਦੀ ਦੇ ਦਈਏ।
ਹਾਂਜੀ ਬਗੀਚਾ ਵੀਰ ਜੀ,
ਬਾਕੀ ਜੋ ਵੀਰ ਕਹਿੰਦੇ ਕਰ ਦਿੰਦੇ ਆ, ਕੋਈ ਨਹੀਂ।
ਮੈਂ ਤਾਂ ਜਾਇਜ਼ ਕਰ ਲਈਏ ਵੀਰ ਨਹੀਂ।
ਸ਼ੇਰਾ ਵੀਰ ਵੀ ਆਇਆ, ਕਰੋ ਮਾਨਤਾਨ, ਕਰੀਏ ਮਾਨਤਾਨ।
ਹਾਂਜੀ, ਮਾਨਤਾਨ ਕਰਨੀ ਇੱਕ ਪੰਦਰਾਂ ਵਾਲੀ ਦੇ ਦਈਏ ਵੀਰ।
ਗੱਪਾਂ ਹੀ ਲਾ ਲੈਣਾ ਹੈ ਨਾ, ਇੱਕ ਅੱਠ ਦੀ ਹਾਂ ਨਾ ਦੋ ਸੌ ਛੋਟ।
ਸ਼ੇਰੇ ਵੀਰ, ਇੱਕ ਪੰਦਰਾਂ ਵਾਲੀ ਠੀਕ ਆ।
ਲਓ ਜੀ,
ਜੋ ਵੀਰ ਨੇ ਕਹਿਤਾ ਠੀਕ ਆ, ਆਪਾਂ ਨਹੀਂ
ਠੀਕ ਆ
ਇੱਕ ਲੱਖ ਦੇ ਅੱਠ ਹਜ਼ਾਰ ਦੀ ਪਹਿਲਾ ਸੂਆ ਤੇ
ਬੋਲਣਾ।
ਜੋ, ਠੀਕ ਆ, ਠੀਕ ਆ।
ਰਾਤ ਦੀ ਸੂਈ।
ਬਹੁਤ ਚੰਗੀ ਕੱਟੀ ਆ।
ਲਓ ਵੀਰ ਜੀ, ਠੀਕ ਹੈ ਜੀ।
ਤੇ ਜੋਧ ਨੂੰ ਭਾਉ ਥੱਲੇ ਕਰਾਂ, ਜੋਧ ਬਹਿ
ਜੋ ਬਹਿ।
ਬਹਿ ਜਾ।
ਬਹਿ ਮਨਜੋਤ।
ਬਹਿ ਕਰਾਂ, ਬਹਿ,
ਹਾਂ, ਬਹਿ ਜਾ,
ਨਹੀਂ ਕੱਟੀ।
ਲਓ
ਬਹਿ
ਕੋਈ ਨਹੀਂ ਪੁੱਤ, ਕੋਈ
ਜੀ,
ਜਾ, ਤਾਲਾ ਮਾਰ।
ਬਹਿ ਜਾ।
ਕਰੋ ਚੈੱਕ,
ਆ ਵੇਖ ਲਓ ਝੋਟੀ
ਨਹੀਂ ਬਾਈ।
ਪੂਰੀ ਗੱਲਬਾਤ ਹੈ।
ਠੰਡੀ ਕੱਟੀ ਅਗਲੇ ਨੇ, ਜਿਹੜਾ ਮੈਂ ਨਿਆਣਾ ਸਿਆਣਾ ਜਿਹੜਾ ਮਰਜ਼ੀ ਚੋਵੇ ਕਿ ਨਹੀਂ।
ਸਹੀ ਗੱਲ, ਬਿਲਕੁਲ ਠੰਡੀ ਸੀਲ।
ਹਾਂ, ਵੇਖ ਲਓ ਨੌ ਦਾ ਚੋਂਦਾ ਹੈ।
ਇਹ ਨਸਲ ਦੀ ਗੱਲ ਆ, ਮੇਨ
ਹਾਂਜੀ,
ਹਾਂ, ਨਹੀਂ ਕੱਟੀ ਨਹੀਂ ਕੋਈ ਕਮੀ ਹੈਗੀ।
ਗੱਲ ਹੁੰਦੀ ਨਸਲ ਕਰਤੂਤ।
ਬਾਕੀ ਸ਼ੇਰ ਸਿੰਘ ਵੀ ਦਿਖਾ ਦਿਓ।
ਨਹੀਂ, ਬਹੁਤ ਕੁਆਲਿਟੀ ਵਾਲੀ ਕੱਟੀ ਆ, ਸਿੰਗ ਬਹੁਤ ਹੀ ਸੋਹਣਾ ਲੱਗਾ, ਕੁੰਡਾ ਚੂਰ।
ਬਹੁਤ ਚੰਗੀ ਕੱਟੀ ਹੈ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਪਹਿਲਾ ਸੂਆ, ਚਾਰ ਦੰਦ ਜੇ, ਕਹੋ ਤੇ ਪੁੱਟ ਕੇ ਦੰਦ ਖਾਣੇ ਤੇ ਜਿੰਨੇ
ਠੀਕ ਜੀ,
ਇਹ ਵੀਰ ਉਹਨਾਂ ਹੁਣੇ ਬੱਚਾ ਲਾਇਆ ਤਾਂ ਹੁਣੇ ਵੀ ਆਏ
ਆ ਆ ਹੁਣੇ ਬੱਚਾ ਤੇ ਲਾਇਆ ਜੇ ਆਪਾਂ।
ਠੀਕ।
ਆਹ ਤੁਹਾਡੇ
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਥਾਂ ਤੇ ਕੀ ਕਹਿੰਦੇ ਪੀੜੀ ਦੇ ਪਾਵੇਂ ਵਰਗੇ ਜਮੇ।
ਸਾਹਮਣੇ ਵੀਰ ਹੋਣੀ ਆਏ ਸੀ,
ਇੱਥੇ ਵੀਰ ਹੋਣੀ ਆਏ, ਉਹਨਾਂ ਨੂੰ ਦਿਖਾਏ ਜਰਾ ਥਣ ਥੁਣ।
ਉਹਨਾਂ ਝੋਟੀ ਲੈਣ ਡਏ ਸੀ ਤੇ ਉਹ ਇਹਨੂੰ ਵੀਰ ਨੂੰ ਸਾਈ ਵੀ ਉਹਨਾਂ ਦਿੱਤੀ ਆ ਪੰਜ ਸੌ ਰੁਪਈਆ ਦਾ, ਤੇ ਸਾਡੇ ਸਾਹਮਣੇ ਹੀ ਮੰਨ ਲਓ ਉਹਨਾਂ ਬੱਚਾ ਲਾ ਕੇ ਵੇਖਿਆ ਸੀ।
ਹਾਂਜੀ, ਠੀਕ ਜੀ, ਠੀਕ ਠੀਕ ਜੀ।
ਦੇਖੋ ਝੋਟੀ ਵੱਡੀ ਆ।
ਵੱਡੀ ਝੋਟੀ, ਕੱਦ ਵਜਨ ਪੂਰਾ। ਸੂਆ ਦੂਜਾ, ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਪਹਿਲਾ ਪਹਿਲਾ
ਲੈ ਜਾਓ ਵੀਰ ਜੀ, ਲੰਮੀ ਤੋਰ ਦੇ। ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਸਿਰ ਮੂੰਹ ਦੀ ਪੂਰੀ ਫੇਸ ਕੁਆਲਿਟੀ ਜਿਹੜੀ ਆ, ਸਿੰਗ ਇੱਕ ਨੰਬਰ, ਪਿੱਠ ਬੁੜਾ ਇੱਕ ਨੰਬਰ ਤੇ ਥਣਾ ਦਾ ਸਾਈਜ਼ ਗੈਪ ਵੀ ਇੱਕ ਨੰਬਰ। ਬਾਕੀ ਦੀ ਜਾਣਕਾਰੀ ਵੀਰ ਤੋਂ ਲੈਨੇ ਆ। ਇਹਦੇ ਥੱਲੇ ਦੁੱਧ ਕਿੰਨਾ ਕਿੰਨਾ ਦੁੱਧ ਆ ਵੀਰ ਜੀ ਇਹਦੇ ਕੋਲ?
ਉਹ ਤੇ ਵੀਰ ਜੀ ਝੋਟੀ ਕੋਲ ਦਸਾਂ ਤੋਂ ਬਾਹਰ ਹੀ ਆ, ਕੋਈ ਗਿਆਰਾਂ ਕਿੱਲੇ ਦਾ, ਦਸਾਂ ਦੀ ਗਰੰਟੀ ਫੁੱਲ।
ਲਓ ਜੀ ਵੀਰ ਜੀ, ਦਸ ਲੀਟਰ ਦੀ ਫੁੱਲ ਗਰੰਟੀ, ਦੁੱਧ ਵੱਧ ਹੀ ਹੋਊਗਾ।
ਤੇ ਚੌਗੀ ਮੂੰਹ ਜੇ
ਮੂੰਹੋਂ ਚਾਰ ਦੰਦ ਜੇ, ਸਿੰਗ
ਝੋਟੀ ਬਹੁਤ ਚੰਗੀ ਝੋਟੀ
ਤੇ ਮਗਰ ਕੱਟੀ ਜੇ, ਮਗਰ ਕੱਟੀ ਜੇ ਵੀਰ
ਬਹੁਤ ਸੋਹਣਾ ਲੱਗਾ।
ਉਹ ਕੱਟੀ
ਜੀ।
ਫੀਮੇਲ ਪਿੱਛੇ ਕਾਫ ਆ। ਕਿੰਨੇ ਕੁ ਦਿਨਾਂ ਦਾ ਹੋਊ ਵੀਰ ਜੀ?
ਸੋਲਾਂ ਸਤਾਰਾਂ ਦਾ ਹੈਗਾ ਜੇ ਬੱਚਾ,
ਸਤਾਰਾਂ ਕੁ ਦਿਨਾਂ ਦਾ
ਵੀਹਾਂ ਦਾ ਅੰਦਰ ਹੀ ਆ।
ਵੀਹਾਂ ਦੇ ਅੰਦਰ ਜੇ।
ਬੱਚਾ ਜੇ ਜੇ। ਤੇ ਇਹਦੇ ਰੇਟ ਦੀ ਗੱਲ ਕਰੀਏ ਤੇ
ਰੇਟ ਵੀਰ ਜੀ ਇਹਦਾ ਵੀ ਮੈਂ ਤਾਂ ਸੇਮ ਹੀ ਕਰ ਲਈਏ ਤੇ ਨਹੀਂ ਜਾਇਜ਼ ਕਰੀਏ, ਇੱਕ ਪੰਦਰਾਂ ਹੀ ਦੇ ਦਈਏ।
ਜਾਇਜ਼। ਹਾਂਜੀ,
ਠੰਡੀ ਧੀਰੀ ਬੜੀ ਜੇ,
ਇੱਕ ਦਾ ਇੱਕ ਦਸ ਦੀ ਵੀ ਦੇ ਦਈਏ ਹੈ।
ਇੱਕ ਦਸ ਦੀ।
ਹਾਂਜੀ,
ਵੀਰ ਸ਼ੇਰੇ ਦੀ ਸਲਾਹ ਲੈਣੀ ਹੈ।
ਆਹ ਸ਼ੇਰੇ ਦੀ ਲੈ ਲਓ।
ਛੋਟੇ ਰੇਟਾਂ ਵਾਲਾ ਵੀ ਆ ਗਿਆ ਵੀਰ।
ਹਾਂਜੀ,
ਉਹ ਨਾ ਮੁੜ ਕੇ ਮੈਨੂੰ ਢਾ ਲੈਣਾ ਕਿਤੇ।
ਮਨਜੋਤ ਦੱਸ ਤੂੰ ਵੀ ਮੇਰੇ ਸ਼ੇਰਾ ਦੱਸ ਦੂੰਗਾ।
ਦੱਸੋ ਫਿਰ।
ਹੈਂ?
ਹਾਂ ਨਾ ਹੀ ਕਰ ਦਈਏ।
ਹਾਂ ਹਾਂਜੀ, ਹਾਂ ਨਹੀਂ,
ਹਾਂ ਨਾ ਕਰ ਦਈਏ। ਇੱਕ ਅੱਠ ਗਿਆ ਤੁਸੀਂ,
ਨਹੀਂ ਦਸ
ਇੱਕ ਦਸ ਵੀਰ।
ਇੱਕ ਦਸ,
ਹੂੰ
ਹਾਂਜੀ,
ਇੱਕ ਤਿੰਨ ਦੀ ਆ।
ਹਾਂ,
ਲਓ ਜੀ ਵੀਰ ਜੀ, ਇੱਕ ਲੱਖ ਤੇ ਤਿੰਨ ਹਜ਼ਾਰ ਦੀ ਪਹਿਲਾ ਪਹਿਲਾ ਸੂਆ, ਪਹਿਲੇ ਨੰਬਰ ਵਾਲੀ ਪਹਿਲਾ ਸੂਆ, ਇਹ
ਕੋਈ ਗੱਲ ਨਹੀਂ, ਜੋ ਵੀਰ ਕਹੀਏ ਤਾਂ ਚੱਲਣ ਦੋ ਅੱਜ। ਇਹ ਵੀ ਚਾਰ ਦੰਦ ਜੇ।
ਬਾਕੀ ਇੱਕ ਗੱਲ ਹੈਗੀ ਆ, ਜਿਹੜਾ
ਮੂੰਹੋਂ ਚਾਰ ਦੰਦ।
ਨਹੀਂ, ਉਹ ਮੈਂ ਆ ਵੀ ਕੱਟੀ ਚਾਰ ਦੰਦ ਦੀ, ਚੌਕੀ ਤੇ ਕੱਢਣ ਡਈ ਆ।
ਵੀਰ ਝੋਟੀ ਜਿਹੜਾ ਜਿਹੜਾ ਵੀ ਝੋਟੀ ਲੈ ਜੂਗਾ ਨਾ, ਇਹ ਆ ਵੀ ਝੋਟੀ 'ਚ ਕੋਈ ਕਮੀ ਨਹੀਂ।
ਠੀਕ, ਇੱਕ ਲੱਖ ਤੇ ਤਿੰਨ ਹਜ਼ਾਰ ਦੀ, ਹਾਂ ਨਾ ਦੋ ਸੌ ਰੁਪਈਆ ਛੋਟ।
ਲਾਸਟ ਇੱਕ ਲੱਖ ਰੁਪਈਆ। ਹਾਂਜੀ ਹਾਂਜੀ।
ਲਓ ਜੀ ਵੀਰ ਜੀ, ਤਿੰਨ ਨੰਬਰ ਤੇ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਚੌਕੀ ਤੇ ਕੱਢਣ ਡਈ, ਦੋਂਦੀ ਆ ਲੈ, ਚੌਕੀ ਤੇ ਕੱਢਣ ਡਈ ਦੰਦ।
ਅੱਛਾ ਜੀ, ਠੀਕ ਜੀ, ਇਹ ਵੀ ਚੌਗੀ ਦੇ ਦੰਦ ਜਿਹੜੇ ਕੱਢਣ ਦਈ ਆ।
ਹੂੰ
ਤੇ ਗੱਭਣਿਆ ਵੀਰ ਜੀ, ਕਿੰਨੇ ਦਿਨ ਖੜਦੀ ਹੈ?
ਹਾਂਜੀ, ਗੱਭਣ ਵਾਲੇ ਦਿਨ ਕੱਢਦੀ, ਦਿਨ ਵਾਲੇ ਦਸ ਬਾਰਾਂ ਨੇ ਲੈ ਜਾਣੇ ਜੀ, ਪੰਦਰਾਂ ਵੀ ਕੱਢ ਸਕਦੀ।
ਦਿਨ ਬਾਰਾਂ ਲੈ ਜਾਊਗੀ। ਠੀਕ ਜੀ, ਇਹ ਵੀ ਪਹਿਲਾ ਸੂਆ ਜੀ।
ਵੇਖੋ ਵੱਡੀ ਝੋਟੀ ਆ, ਛੋਟੀ ਨਹੀਂ, ਹਰਿਆਣੇ ਦੀ ਕੱਟੀ।
ਵੱਡੀ ਝੋਟੀ ਜੈਡ ਬਲੈਕ, ਸਾਰੀਆਂ ਹਰਿਆਣਾ ਦਾ, ਹਰਿਆਣੇ ਦਾ ਕਾਲਾ ਮਾਲ ਤੇ ਕਾਲਾ ਸੋਨਾ।
ਝੋਟੀਆਂ ਹਰਿਆਣੇ ਦੀਆਂ ਜੇ ਸਾਰੀਆਂ।
ਕਿਉਂ ਭਲਵਾਨ? ਇਹ ਵੀਰ ਆਪਣਾ ਭਲਵਾਨ ਹੈ, ਭਲਵਾਨੀ ਕਰਦਾ ਗੁਰਵਿੰਦਰ। ਲਓ ਜੀ ਵੀਰ ਜੀ, ਚੈੱਕ ਕਰ ਸਕਦੇ, ਆਰਡਰ ਕੁਆਲਿਟੀ ਬਹੁਤ ਸੋਹਣੀ, ਥਣਾ ਦਾ ਸਾਈਜ਼ ਗਿਆ ਵੀ ਚੰਗਾ, ਮੂੰਹ ਮੱਥੇ ਦੀ ਬਹੁਤ ਸੋਹਣੀ, ਸਿੰਗ ਕੁੰਡਾ ਚੂਰ ਤੇ ਰੰਗ ਜੈਡ ਬਲੈਕ। ਤਿੰਨੇ ਝੋਟੀਆਂ ਅਜੇ ਤੱਕ ਜਿਹੜੀਆਂ ਦਿਖਾਈਆਂ ਪਹਿਲਾ ਪਹਿਲਾ ਸੂਆ। ਤੇ ਵੀਰ ਜੀ ਕਿੰਨਾ ਕੁ ਦੁੱਧ ਭਰੂਗੀ?
ਝੋਟੀ ਵੀਰ ਜੀ ਇਹ ਵੀ ਦੁੱਧ ਬਾਰਾਂ ਕਿਲੋ ਭਰੂਗੀ, ਹਰਿਆਣੇ ਦੀ ਕੱਟੀ।
ਲਓ ਜੀ ਵੀਰ ਜੀ, ਪਹਿਲਾ ਸੂਆ ਤੇ ਬਾਰਾਂ ਲੀਟਰ ਦੀ ਉਮੀਦ ਆ ਝੋਟੀ ਕੋਲੋਂ। ਤੇ ਪੁੱਛਦੇ ਆ ਇਹਦਾ ਰੇਟ, ਕੀ ਰੇਟ ਰੱਖਣਾ ਵੀਰ ਜੀ?
ਇੱਕ ਦਸ ਦੀ ਦੇ ਦਈਏ ਵੀ, ਪੰਜ ਛੱਡ ਦਈਏ, ਇੱਕ ਪੰਜ ਦੀ ਦੇ ਦਾਂਗੇ।
ਕਰੀਏ ਮਾਨਤਾਨ, ਹੋਰ ਛੱਡ ਦਈਏ
ਸਮਝੋ ਦਸ ਕਿੰਨੇ ਦੀ ਦੇਣੀ?
ਕਰਾ ਲਓ ਵੀਰਾਂ ਕੋ।
ਦਸ ਮਨਜੋਤ, ਇੱਕ ਲੱਖ ਦੀ
ਲਾਸਟ ਲੱਖ ਦੀ ਦੇਣਾ।
ਸ਼ੇਰਿਆ ਦੱਸ ਓਏ, ਸ਼ੇਰੇ ਵਾਲਾ ਕਰੋ।
ਜ਼ਿਆਦਾ ਤਾਂ ਨਹੀਂ ਕਰਤਾ?
ਹੈਂ?
ਹਾਂਜੀ,
ਉਹ ਮੈਂ ਉਹ ਨਾ ਹੋਵੇ ਮੈਂ ਲਿਆ ਉਹਨਾਂ ਦੀ ਲਿਆਂਦੀ ਚ ਵੀ ਘਟਾ ਦਾਂ,
ਹਜੇ ਨਹੀਂ ਮੈਂ ਪੂਰਾ ਕੰਮ।
ਮੈਂ ਨਹੀਂ ਅਜੇ
ਮੈਂ ਉਹਨਾਂ ਦੀ ਲਿਆਂਦੀ ਚ ਵੀ ਡਾ ਦਾਂ ਭਲਾ।
ਨਹੀਂ ਪੱਕਾ ਜਿਹਾ ਦੱਸੀਏ, ਜੇ ਅੱਜ ਮਾਨਦਾਨ ਹੁੰਦਿਆ ਤੇ ਵੀਰ ਵੀ ਮਾਣ ਰੱਖਣ ਦਿਆ ਤੁਹਾਡਾ, ਹਾਂ ਗੱਲ ਨਹੀਂ ਮੋੜਦਾ।
ਸ਼ੇਰੇ ਕਹਦੇ ਕੋਈ ਨਹੀਂ, ਕਹਦੇ ਕੋਈ ਨਹੀਂ ਸ਼ੇਰੇ। ਨਹੀਂ ਨਹੀਂ ਕਹੂਗਾ ਭਰਾ ਸਾਡਾ, ਭਾਵੇਂ ਤੇ ਘਟ ਵੀ ਜਾਂਦਾ ਵੀ ਨਹੀਂ ਕਹੂ।
ਬਾਨਵੇਂ ਹਜ਼ਾਰ ਦੀ ਝੋਟੀ ਦੇ
ਲਓ ਜੀ ਵੀਰ
ਮੇਰੀ ਗੱਲ ਸੁਣ,
ਤੁਸੀਂ ਖੁਸ਼ ਜੇ ਨਾ?
ਜੀ, ਬੰਦ
ਨੱਬੇ ਹਜ਼ਾਰ ਦੀ ਝੋਟੀ ਦੇ ਦਈਏ ਯਾਰ।
ਨੱਬੇ ਦੀ ਦੇ ਦੀ।
ਵੇਖਿਓ ਕਿਤੇ ਘਾਟਾ ਨਾ
ਆਹੋ,
ਲੈ ਕੋਈ ਗੱਲ ਨਹੀਂ,
ਪਾ ਦੇ ਮੇਰੇ ਭਰਾ ਨੂੰ।
ਉਹਨਾਂ ਨੇ ਲਿਆਂਦੀ ਚ ਵੀ ਡਾ,
ਜੋ ਨਾ ਕਹੇ ਤੁਹਾਨੂੰ ਕੀ ਕਰ ਸਕਦੇ ਆ,
ਠੀਕ,
ਲਿਆਂਦੀ ਚ ਵੀ ਡਾ ਦਈਏ।
ਕੋਈ ਚੱਕਰ ਨਹੀਂ, ਦੇ ਦਾਂਗੇ।
ਨੱਬੇ ਹਜ਼ਾਰ ਦੀ ਹਾਂ ਨਾ, ਤੇ ਮੈਨੂੰ ਮੈਨੂੰ ਨਹੀਂ
ਨਹੀਂ ਪਰ ਇਹ ਗੱਲ ਆ ਸ਼ੇਰੇ
ਹੈਂ?
ਲੱਗਦਾ ਇਹ ਤੋਂ ਸਸਤੀ ਮਿਲੂਗੀ
ਝੋਟੀ ਵੇਖ ਲਓ ਤੇ
ਵੀਰ, ਚੱਲ ਤੂੰ ਮੇਰਾ ਵੀਰ, ਮੈਂ ਝੋਟੀ ਵੇਖ
ਨਹੀਂ, ਚੰਗੀ
ਹਾਂ
ਹਾਂ।
ਕੀ ਚੀਜ਼ ਹੈ ਹਨਾ, ਇਹ
ਚੰਗੀ ਚੰਗੀ।
ਆ ਵੇਖੋ ਝੋਟੀ ਕਿਦਾਂ ਦੀ ਆ।
ਝੋਟੀ ਵੱਲੋਂ ਨਹੀਂ ਕੋਈ ਕਮੀ ਹੈਗੀ, ਚਲੋ ਜੋ ਮਰਜ਼ੀ ਆ।
ਹਾਂ,
ਨਹੀਂ, ਝੋਟੀ ਦੇ ਹਿਸਾਬ ਨਾਲ ਰੇਟ ਬਿਲਕੁਲ ਜਾਇਜ਼ ਹੈ,
ਇਹ ਵੇਖੋ ਭਾਜੀ, ਇੱਕ ਗੱਲ
ਵੱਡੀ ਝੋਟੀ ਆ।
ਵੱਡੀ ਝੋਟੀ।
ਸੁਣੋ, ਇਹ ਨਾ ਕੋਈ ਵੀਰ ਕਵੇ ਫਿਰ ਡੰਗਰਾਂ 'ਚ ਕੋਈ ਗੱਲ ਹੈ ਤਾਂ ਇਸ ਤਰ੍ਹਾਂ ਡੇ ਕਰਨਾ,
ਹਾਂਜੀ
ਨਹੀਂ
ਹਾਂ,
ਠੀਕ ਆ? ਆਪਾਂ ਭਰਾ ਏ, ਸਾਡਾ ਪਿਆਰ ਹੈ ਨਾ।
ਇੱਥੇ ਆਣ ਕੇ ਤਸੱਲੀ ਕਰਕੇ ਖੜੇ।
ਅੱਜ ਕੋਈ ਪਤਾ ਨਹੀਂ ਹੋਵੇ ਤੇ ਮੈਂ ਤਾਂ
ਹਾਂਜੀ ਹਾਂਜੀ।
ਹਾਂ
ਝੱਕਣ ਦਿਆਂ ਵੀ ਉਹਨਾਂ ਅੱਜ ਲਿਆਂਦੀ ਚ ਵੀ ਡਾ ਦਈਏ।
ਮੈਂ ਤਾਂ ਨਾ ਮੇਨ ਗੱਲ ਦੱਸੋ ਕਿ ਤੁਸੀਂ ਸਲਾਹ ਬਣਾਈ ਆ ਮੱਝਾਂ ਹੋਰ ਲੈਣ ਜਾਣਾ ਆ, ਜਿਹੜੀ ਸੱਚੀ ਗੱਲ ਹੈ, ਕਿਉਂ ਨਹੀਂ ਡੇਪਾ?
ਹਾਂਜੀ, ਬਿਲਕੁਲ ਜਿਹੜੀ ਸੱਚੀ ਗੱਲ ਆ। ਅਸੀਂ ਭਾਜੀ ਅਸੀਂ ਸਾਡੀ ਸਲਾਹ ਪਤਾ ਕੀ ਆ, ਵੇਖੋ ਆਪਾਂ ਗੱਲ ਕਰਦੇ ਸੱਚੀ, ਆਪਾਂ ਜਾਣਾ ਗਿਆਰਾਂ ਤਰੀਕ ਨੂੰ ਧਨੌਲੇ।
ਹਾਂ ਹਾਂਜੀ ਹਾਂ। ਹੁਣ ਤੁਹਾਡਾ ਵੀ ਮਾਲ ਵਿਕਿਆ, ਸ਼ੇਰੇ ਦਾ ਵੀ ਵਿਕਿਆ, ਤੇ ਤੁਸੀਂ ਆਂਦੇ ਵੀਰ ਦਾ ਵੀ ਮਾਲ ਵੇਚ ਕੇ ਇਕੱਠੇ ਚੱਲੀਏ।
ਹਾਂਜੀ, ਵੀਰ ਦਾ ਵੇ, ਹਾਂ ਵੀਰ ਨੇ ਪਸ਼ੂ ਲੱਲੇ ਨਾ ਕੱਲ, ਇਹ ਇਹਨੂੰ ਮੈਂ ਡੱਕਿਆ ਨਾਲ ਹੀ ਇਹਨੇ ਲੱਲੇ।
ਹਾਂਜੀ ਠੀਕ ਜੀ,
ਆਪਾਂ ਗਿਆਰਾਂ ਤਰੀਕ ਨੂੰ ਧਨੌਲੇ ਜਾਣਾ, ਤਾਂ ਕਰਕੇ ਡਏ ਆ ਵੀ
ਠੀਕ। ਨਹੀਂ ਤੇ ਨੱਬੇ ਨੱਬੇ ਹਜ਼ਾਰ ਦੀ ਕੌਣ ਦਿੰਦਾ ਜੀ?
ਪਰ ਮੰਡੀ ਚੋਂ ਇਹੋ ਕੱਟੀ ਮੰਡੀ ਚੋਂ ਲਈਏ ਵੀਰ ਜੀ ਇੱਕ ਦਸ ਪੰਦਰਾਂ ਦੀ ਮਿਲਣੀ।
ਮੈਂ ਕਹਿੰਦਾ ਵੀ ਤੁਸੀਂ ਘਰੋਂ ਦੇ ਵੇਚ ਹੀ ਜਾਂਦੇ ਨਾ, ਉੱਥੇ ਜਾਓ ਲੱਗੂ ਪਤਾ ਤੁਹਾਨੂੰ।
ਬਾ ਚਲੋ ਇੱਕ ਵਾਰੀ ਇਹ ਹੋ ਜੇ।
ਲਓ ਵੀਰ ਜੀ, ਨੱਬੇ ਹਜ਼ਾਰ ਦੀ ਤਿੰਨ ਨੰਬਰ ਵਾਲੀ ਪਹਿਲਾ ਸੂਆ।
ਹਾਂਜੀ,
ਤੇ ਆ ਜਾਓ ਚੌਥੇ ਨੰਬਰ ਤੇ।
ਤੇ ਮਹੀਂ ਆਪਣੇ ਕੋਲ ਸਤਾਰਾਂ ਅਠਾਰਾਂ ਕਿਲੋ ਵਾਲੀ ਵੀ ਹੈਗੀ ਜੀ।
ਅੱਛਾ ਜੀ, ਲਓ ਵੀਰ ਜੀ, ਸਤਾਰਾਂ ਅਠਾਰਾਂ ਲੀਟਰ ਵਾਲੀ, ਕਿੰਨਾ ਸੂਆ ਸੋਣਾ ਵੀਰ ਜੀ ਨੇ?
ਮੈਂ ਬਹੁਤ ਸਿਰੇ ਦੀ
ਇਹ ਤੀਸਰੇ ਵੀਰ ਜੀ ਹੁਣ ਸੂਣਾ ਆ, ਫੁਲਕਾਰੀ ਲਾ ਕੇ ਵੀ ਵਿਖਾਉਣੇ ਤੁਹਾਨੂੰ, ਪਹਿਲਾਂ ਇੱਕ ਤੋਰ ਕੇ ਦਿਖਾ ਲਈਏ।
ਠੀਕ ਜੀ, ਤੋਰੋ ਵੀਰ ਜੀ, ਤੋਰੋ, ਖੋਲ ਕੇ ਤੋਰੋ ਇਹਨੂੰ।
ਮੈਂ ਬਹੁਤ ਚੰਗੀ ਆ, ਦੁੱਧ ਦਾ ਡਰਾਮੀ ਆ ਛੇਤੀ
ਤੀਜਾ ਸੂਆ ਸੋਹਣਾ, ਕਿੰਨੇ ਦਿਨ ਖੜਦੀ ਆ?
ਵੀਰ ਜੀ ਹਲੇ ਨੇ ਦਸ ਦਿਨ।
ਦਸ ਦਿਨ ਲੈ ਅਰੇ ਫੋਨ ਲਾਉਂਦੀ ਹੈ।
ਕਿੰਨੀਆਂ ਗਾਂ ਮਈਆਂ ਬਣਦੀਆਂ ਕੋਈ ਬਣੀ ਹੋਵੇ।
ਠੀਕ ਹੈ। ਲਓ ਜੀ, ਕਰਮਾਂ ਵਾਲੀ ਦਸ ਦਿਨ ਅਜੇ ਬਾਕੀ ਜੇ ਤੇ ਬਾਕੀ ਥੱਲੇ ਪੰਡਾਂ ਹੀ ਪਾਈਆਂ। ਥਣ ਬਹੁਤ ਸੋਹਣਾ ਲੱਗਾ ਨੋਕ ਵਾਲਾ ਤੇ ਸਿੰਗ ਮੂੰਹ ਦੀ ਵੀ ਖੂਬਸੂਰਤ ਆ। ਬਾਕੀ ਤੋਰਾ ਤਾਰਾ ਤੁਹਾਨੂੰ ਲੰਮੀ ਤੋਰ ਕੇ ਦਿਖਾ ਦਿੰਨੇ ਆ। ਪਿੱਠ ਪੁੜੇ ਦੀਆਂ ਮਜ਼ਬੂਤ ਆ। ਮੋੜ ਲਓ ਵੀਰ ਜੀ, ਮੋੜ ਲਓ।
ਕਹਿੰਦਾ ਵੀ ਇਹ ਸਵਾ ਦੀ ਨਹੀਂ ਘਟਦੀ।
ਵੀਰ ਦੇ ਕਹਿਣ ਮੁਤਾਬਕ ਜਿਹੜੀ ਸਤਾਰਾਂ ਲੀਟਰ ਦੁੱਧ ਝੋਟੀ ਭਰੂਗੀ, ਤੀਜਾ ਸੂਆ, ਦਿਨ ਕੁਝ ਬਾਕੀ ਹੈ ਜੇ ਸੂਣ ਚ। ਵਾਹ, ਕਰੋ ਦਰਸ਼ਨ। ਸੂਣ ਤੱਕ ਹੋਰ ਪੰਡਾ ਪਾ ਜੂ ਕਰਮ ਵਾਲੀ।
ਨਹੀਂ, ਮੈਂ ਬੜਾ ਵੀ
ਫੁਲਕਾਰੀ ਵੀ ਫੁਲਕਾਰੀ ਵਾਲੀ ਤੇ ਪੈਂਦੀ ਫਿਰ ਹਨਾ।
ਸਹੀ ਗੱਲ ਹੈ ਵੀਰ।
ਨਹੀਂ ਆਇਆ ਗੱਲਬਾਤ ਝੋਟੀ 'ਚ।
ਨਹੀਂ, ਮੈਂ ਬੜੀ ਵਜਨ ਬੜਾ ਮੈਂ ਦਾ
ਲੱਛੂ ਲੱਛੂ ਕਰਦੀ।
ਆ ਲਾ ਕੇ ਦਿਖਾ ਲਈਏ ਵੀਰ ਜੀ,
ਲਾ ਦੋ, ਲਾ ਦੋ, ਲਾ ਦੋ ਇੱਕ।
ਨਹੀਂ ਦੁੱਧ
ਦੁੱਧ ਵਾਲੀ ਮੈਂ, ਕੋਈ ਕਮੀ ਨਹੀਂ ਮੈਂ ਹੈਗੀ।
ਲਓ ਜੀ, ਕਰੋ ਚੈੱਕ।
ਵਿਖਾਓ ਹੁਣ।
ਬਾਕੀ ਥਾਂ ਭਾਂਡਾ ਮੈਂ ਦਾ ਵੇਖੋ ਕਿੰਨਾ ਹੈ।
ਆਹ ਪਾਇਆ ਬਾਈ ਜਰਨ
ਬਿਲਕੁਲ ਖੁੱਡਿਆਂ ਖੱਡਿਆਂ ਦੀ ਸਾਫ ਆ, ਕੋਈ ਇਹ ਨਾ ਕਵੇ
ਆਪ ਹੀ ਵੀਰਾਂ ਨੇ ਹਿਸਾਬ ਲਾ ਲੈਣਾ, ਸਾਡੇ ਕਹਿਣ ਦੀ ਨਹੀਂ ਗੱਲ।
ਕਈ ਨਾ ਕਹਿ
ਕੋਈ ਖੁੱਡਾ ਬੈਠਾ ਕੋਈ ਗੱਲਬਾਤ।
ਸੰਜੀਰ ਚੱਡ ਵੇ ਮੈਂ ਥੱਲੇ ਇੰਨਾ ਆਮੀਆਂ।
ਇੱਧਰ ਥੱਲੇ ਵੇਖੋ ਜਿਹੜਾ ਗਾਂ ਹੁੰਦੀ ਆ।
ਲਓ ਜੀ, ਗਾਂਹ ਨੂੰ ਵੀ ਓਨੀ ਤੇ ਪਿਛਾਂਹ ਨੂੰ ਵੀ ਓਨੀ।
ਆ ਦਿਖਾਓ।
ਕਿੰਨੇ ਦੀ ਉਮੀਦ ਹੈ? ਸਤਾਰਾਂ ਲੀਟਰ ਦੀ।
ਸਤਾਰਾਂ ਅਠਾਰਾਂ ਕਿਲੋ ਗਰੰਟੀ ਸਾਨੂੰ ਦਿੱਤੀ ਬੰਦਿਆਂ ਨੇ।
ਠੀਕ ਜੀ।
ਹਾਂਜੀ, ਮੁੱਲ ਵੀਰ ਜੀ ਦੇ ਦਈਏ ਇੱਕ ਚਾਲੀ ਦੀ।
ਤੇ ਮੁੱਲ ਇਹਦਾ ਇੱਕ ਚਾਲੀ ਦੀ,
ਹਾਂਜੀ, ਤੇ ਪੰਜ ਛੱਡ ਦਈਏ, ਇੱਕ ਪੈਂਤੀ ਦੇ ਦਈਏ।
ਇੱਕ ਪੈਂਤੀ।
ਹਾਂਜੀ, ਬਾਕੀ ਵੀਰਾਂ ਕੋ ਕਰਾ ਲਓ ਮਾਨਤਾਨ ਥੋੜਾ ਬਹੁਤਾ,
ਆਓ ਫਿਰ ਅੱਗੇ ਤੁਸੀਂ ਵੀ ਹੁਣ
ਚੱਲ ਸ਼ੇਰਾ ਕਰ ਬਈ।
ਕੋਈ ਨਹੀਂ। ਹਾਂਜੀ,
ਕਰੋ ਮਾਨਤਾਨ।
ਇੱਕ ਪੰਜੀ ਦੀ ਦੇ ਦਈਏ ਨੀਰੇ ਵੀਰ। ਹਾਂ
ਇੱਕ ਲੱਖ ਪੰਜੀ।
ਥੋੜਾ ਧੱਕਾ ਨਾ ਹੋ ਜੇ।
ਹਾਂਜੀ, ਨਹੀਂ ਹੁੰਦਾ।
ਨਹੀਂ,
ਹਾਂ,
ਬੋਲੀ ਤਾਂ ਨੂੰ ਜਾਂਦੀ ਹੁੰਦੀ ਹੈ, ਠਾਹ ਨੂੰ ਆਉਂਦੀ ਹੈ।
ਹਾਂ,
ਨਹੀਂ, ਇਹ ਠਾਣ ਨਹੀਂ।
ਹਾਂ ਨਾ ਹੀ ਕਰਨੀ ਆਪਾਂ,
ਇਹ ਖਿੱਚੀ ਆਉਣ ਡਿਆ ਵੀ ਮੁਫਤ ਲਿਆ ਫੜ।
ਦੱਸੋ ਫਿਰ।
ਹਾਂ ਨਾ ਹੀ ਕਰੀਏ ਦੋ ਸੌ ਛੋੜ ਹੀ ਇੱਕ ਅਠਾਰਾਂ ਦੀ ਭਾਈ ਮੱਝ ਦੇਣੀ।
ਆਹ ਦੋ ਸੌ ਛੋੜੀ
ਇੱਕ ਲੱਖ ਦੇ ਅਠਾਰਾਂ ਹਜ਼ਾਰ ਤੇ ਕੰਮ
ਬਸ ਲਾਸਟ। ਨਹੀਂ, ਜਿਹੜਾ ਵੀਰ ਲੈ
ਇਹ ਚ ਹੁਣ ਮੇਰਾ
ਮੁੱਕਿਆ ਜੇ।
ਗਿਆ ਨਾ
ਵੀਰ ਛੋੜ ਹੀ ਹੋਣੀ ਜਿਹੜੀ ਵੀਰ ਨੇ ਕਹਿਤੀ ਆ, ਦੋ ਸੌ ਰੁਪਈਆ ਉਹਨੇ
ਕਿੰਨੀ? ਦੋ ਸੌ
ਪੰਜ ਸੌ ਪੰਜ ਸੌ।
ਕਹਿਤਾ, ਵੇਖ ਲਓ। ਨਹੀਂ, ਉਹਨਾਂ ਜੇ ਮੈਂ ਮੋੜ ਨਹੀਂ ਸਕਦਾ ਹੁਣ।
ਨਹੀਂ ਠੀਕ ਆ, ਜਾਇਜ਼ ਆ, ਜਾਇਜ਼ ਆ, ਮੱਝ ਬਾਹਰੋਂ ਲੈਣ
ਹਾਂ,
ਇੱਕ ਲੱਖ ਅਠਾਰਾਂ ਹਜ਼ਾਰ ਦੀ।
ਜਾਈਏ।
ਬਾਕੀ ਨਹੀਂ ਏਡੀ ਮਿਲਦੀ ਜਿਹੜੀ ਆ ਵੇਖ ਲਓ।
ਨਹੀਂ, ਇਹ ਕਹਿੰਦੇ ਆ ਵੀ ਜਿਹੜਾ ਵੀਰ ਮੈਂ ਲੈ ਜਾਊਗਾ ਨਾ ਤੇ ਕਰੂਗਾ ਯਾਦ।
ਹਾਂਜੀ।
ਚਲੋ ਆਪਾਂ ਨੂੰ ਇੰਨਾ ਨਹੀਂ ਆ ਕਹਿ ਸਕਦੇ, ਇਦਾਂ ਦੀ ਮੈਂ ਬਾਹਰੋਂ ਮੰਡੀ ਚੋਂ ਨਹੀਂ ਮਿਲਦੀ।
ਹਾਂ,
ਲਓ ਵੀਰ ਜੀ,
ਡੇਢ ਦੀ ਮਿਲਣੀ ਉਥੋਂ।
ਹਾਂ,
ਤੁਹਾਨੂੰ ਨਹੀਂ ਮਿਲਦੀਆਂ ਇੰਨੇ ਦੀਆਂ, ਮੈਂ ਤੁਹਾਨੂੰ ਕਹਿ ਦਿੰਦਾ।
ਹਾਂਜੀ ਹਾਂਜੀ।
ਇੱਕ ਲੱਖ ਅਠਾਰਾਂ ਹਜ਼ਾਰ ਦੀ ਦੋ ਸੌ ਰੁਪਈਆ ਛੋਟ।
ਉਹ ਸਾਡੇ ਤੇ ਭੂਤ ਸਵਾਰ ਹੋਇਆ ਨਾ ਮਾਲਵੇ ਦਾ,
ਕੋਈ ਨੀ, ਕੋਈ ਠੀਕ ਜੀ।
ਹਾਂ,
ਵੀ ਮਾਲਵੇ ਜਾਣਾ ਮਈਆਂ ਲੈਣ।
ਚਾਰ ਨੰਬਰ ਤੇ ਆ ਜਾਓ ਹੁਣ, ਪੰਜਵੇਂ ਨੰਬਰ ਤੇ। ਦੱਸਿਓ ਵੀਰ ਜੀ।
ਵੇਖੋ ਮੈਂ ਸਿਰਾ ਹੀ ਹੈ ਜੀ।
ਇਹ ਵੀਰ ਜੀ ਅੱਠਾਂ ਮਹੀਨੇ ਦੀ ਗੱਭਣ ਜੇ।
ਅੱਠਾਂ ਮਹੀਨਿਆਂ ਦੀ ਗੱਭਣ।
ਹਾਂਜੀ, ਆਹ ਫੜ।
ਠੀਕ ਜੀ।
ਨਹੀਂ ਬੰਦਾ ਚਲੋ ਕਈ ਇੱਕ ਹੌਲੀ ਲੈਣ ਵਾਲੇ ਵੀ
ਤੇ ਦੁੱਧੋਂ ਡਰਾਈ ਆ?
ਦੁੱਧ ਵੀਰ ਜੀ ਡੇਢ ਦੋ ਕਿਲੋ ਸਵੇਰ ਦੇ ਟਾਈਮ ਹੀ ਦਿੰਦੀ ਜੇ।
ਉਹ ਥਾਂ ਥੋੜੀ ਪਾਸ ਕਰਾਊਗੀ।
ਹਾਂ, ਹੁਣ ਬਾਹਰ
ਲਓ ਜੀ ਵੀਰ ਜੀ, ਥਾਂ ਥੋੜੀ ਪਾਸ ਕਰਾਊਗੀ, ਅੱਠਾਂ ਮਹੀਨਿਆਂ ਦੀ ਗੱਭਣ। ਇੱਥੋਂ ਮੋੜ ਲਿਓ ਵੀਰ ਜੀ, ਕੋਈ ਨਹੀਂ।
ਸੱਤਾਂ ਦਾ ਕੀ ਗੱਲ ਹੈ।
ਸਿੰਗ ਸੁੰਗ ਚੰਗਾ ਹੈ। ਇੰਦਰ, ਸੂਆ ਕਿੰਨਵਾਂ ਹੋਊਗਾ ਇਹਦਾ?
ਇਹ ਤੇ ਸੁਣੀ
ਦੂਆ ਵੀਰ ਜੀ ਤੀਜਾ।
ਠੀਕ ਹੈ, ਤੀਜੇ ਸੂਆ। ਚੌਥੇ ਲਈ ਸੂਣੀ ਜਾਂ ਤੀਜੇ ਲਈ?
ਨਹੀਂ ਨਹੀਂ, ਤੀਜੇ ਸੁਣੀਗਾ।
ਤੀਜੇ ਸੂਣੀ, ਅੱਠਾਂ ਮਹੀਨਿਆਂ ਦੀ ਗੱਭਣ ਤੇ ਦੁੱਧ ਜਿਹੜਾ ਥਣ ਹੀ ਪਾਸ ਕਰਾਊਗੀ ਕੋਈ ਡੇਢ ਕੁ ਕਿਲੋ ਇੱਕੋ ਟਾਈਮ ਮਿਲਦੀ, ਇੱਕੋ ਟਾਈਮ ਮਿਲਦੀ ਨਾ ਵੀਰ ਜੀ?
ਸਵੇਰੇ ਸਵੇਰੇ ਹੀ ਆ ਦੋ।
ਠੀਕ ਹੈ ਜੀ। ਤੇ ਇਹਦਾ ਰੇਟ ਵੀਰ ਜੀ?
ਰੇਟ ਵੀਰ ਜੀ ਇਹਦਾ ਜਾਇਜ਼ ਹੀ ਆ। ਹਾਂ ਨਾ, ਸੱਤਰ ਹਜ਼ਾਰ ਦੀ ਕਰਨਾ ਜੇ ਥੋੜਾ ਬਹੁਤਾ।
ਬਿਲਕੁਲ ਜਾਇਜ਼। ਹੋਰ ਕਰੀਏ, ਇੱਧਰ ਹੋਇਓ ਮਾੜਾ ਜਿਹਾ।
ਨਹੀਂ, ਕਰਨਾ ਹੀ ਪੈਣਾ, ਕਰਨਾ ਹੀ ਪੈਣਾ।
ਜਾਂ ਦੋ ਛੱਡ ਦਿੰਨੇ ਆ,
ਹਾਂਜੀ,
ਹਾਂਜੀ, ਸੱਤਰ ਚੋਂ
ਦੋ ਛੱਡ ਦਿੰਨੇ ਆ। ਹਾਂ,
ਵੱਡੀਏ ਇਹਨੂੰ ਲੱਕੋਂ ਹੀ ਵੱਢੀਏ, ਲੱਕੋਂ ਵੱਢੀਏ।
ਲੱਕੋਂ ਵੱਢੀਏ ਇਹਨੂੰ।
ਸੱਠ ਹਜ਼ਾਰ ਦੀ ਦੇ ਦਈਏ,
ਚੱਲ
ਹੂੰ
ਸੱਠ ਹਜ਼ਾਰ ਦੀ ਦਈਏ।
ਵੇਂਦਾ ਹੀ ਮੈਂ ਕਹਿੰਦਾ ਲਿਆਂਦੇ,
ਨਾ ਤੂੰ ਚੁੱਪ ਨਾ ਨਾ ਕਰਾਓ ਤੇ ਧੱਕਾ ਕਰਨ ਦੇ ਮੈਨੂੰ ਲੱਗਦਾ।
ਨਹੀਂ
ਲਿਆਂਦੇ ਜੋ ਦੱਸ।
ਕਿਉਂ
ਨਹੀਂ,
ਧੱਕਾ ਕੋਈ ਨਹੀਂ।
ਵੀਰ? ਨੀੜੇ ਨੀੜੇ ਪਾ
ਪੈਂਹਠ ਦੀ ਦੇ ਦਈਏ, ਪੈਂਹਠ ਦੀ।
ਨਹੀਂ ਯਾਰ, ਸੱਠ ਚੋਂ ਦੋ ਛੱਡੀਏ।
ਲੈ। ਨਾ ਮੈਂ ਮੈਂ ਲੱਗਾ ਜੇ ਬੰਦ ਕਰਨ, ਇੱਕ ਵਾਰੀ
ਕਰਦਾ ਕੀ?
ਨਹੀਂ ਨਹੀਂ, ਸਲਾਹ ਹੀ ਆ, ਦੋ ਛੱਡ ਦਈਏ ਤੇ
ਸਾਹ ਕਰ ਲਓ। ਹਾਂ,
ਸੱਠ ਦੇ।
ਪੰਜ ਸੌ ਛੋਟ।
ਦੋ ਛੱਡਣਾ।
ਹਾਂ, ਪੰਜ ਸੌ ਛੋਟ।
ਲਓ ਜੀ,
ਇਹਨੂੰ ਨਾ ਕੋਈ ਪੈਸੇ ਦੇ, ਮੈਨੂੰ ਦੇ ਦੇ ਭਰਾ, ਮੇਰੇ ਖਾਤੇ ਪਾ ਦੇ।
ਗੁੱਸਾ ਗੁੱਸਾ ਕਰ ਲਿਆ ਵੀਰ ਨੇ।
ਨਹੀਂ ਨਹੀਂ, ਕੋਈ ਗੁੱਸਾ ਨਹੀਂ।
ਠੀਕ, ਲਓ ਜੀ ਵੀਰ ਜੀ, ਅਠਵੰਜਾ ਹਜ਼ਾਰ ਚੋਂ ਦੋ ਸੌ ਰੁਪਿਆ ਛੋਟ।
ਨਹੀਂ, ਇਹਨੂੰ ਨੀ ਕੋਈ ਗੁੱਸਾ। ਹਾਂ ਸਰ।
ਅੱਜ ਤੇ ਆਫਰਾਂ ਹੀ ਇਹ, ਮੇਰੇ ਹਿਸਾਬ ਨਾਲ ਮਾਲ ਜਿਹੜਾ ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਵੇਚ ਜਾਣਾ ਚਾਹੀਦਾ। ਤੇ ਹੋਰ ਕੋਈ ਬੇਨਤੀ ਵੀਰ ਜੀ?
ਅੱਜ ਮੇਲਾ ਹੋਰ ਵੀ।
ਬੇਨਤੀ?
ਬੇਨਤੀ ਵੀਰ ਜੀ, ਇਹ ਵੀ ਜਿਹੜੀਆਂ ਸੂਈਆਂ ਚੋ ਚਵਾ ਕੇ ਤਸੱਲੀ ਕਰਕੇ ਖੜੇ ਨੇ, ਗੱਬਣਾ
ਹਾਂਜੀ,
ਹਾਂ, ਬਿਲਕੁਲ ਬਿਲਕੁਲ ਵੀਰ
ਪਾਸ ਕਰਨਾ।
ਠੀਕ ਹੈ, ਬਹੁਤ ਸੋਹਣੀ
ਜੀ।
ਮੁੜ ਕੇ ਜਿਹੜਾ ਲਾਮਾ ਦੇਣਾ ਉਹ ਮਾੜੀ ਗੱਲ
ਗੱਲ ਹੈ।
ਨਹੀਂ ਨਹੀਂ, ਬਿਲਕੁਲ
ਆ।
ਨਹੀਂ, ਬੜੀ ਵਧੀਆ ਗੱਲ ਹੈ। ਲਓ ਵੀਰ ਜੀ, ਪਹਿਲੇ ਪਹਿਲੇ ਸੂਏ ਜਿਹੜੀਆਂ ਝੋਟੀਆਂ ਤਿੰਨ ਆ ਵੀਰ ਦੇ ਕੋਲ।
ਆਪਣੀ ਤਸੱਲੀ ਨਾਲ। ਬਾਕੀ ਬਾਕੀ ਚਰਨਜੀਤ ਭਾਜੀ, ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ ਮੈਨੂੰ ਤੇ ਕੋਈ ਲਾਮੇ ਨਹੀਂ ਜਾਂਦੀ ਅੱਗੋਂ, ਚਲੋ ਮਹਾਰਾਜ ਦੀ ਵਾਸਤੇ।
ਨਹੀਂ ਹੈ ਨਹੀਂ ਕੋਈ, ਜਿੰਨਾ ਜਿੰਨਾ ਰੇਟ ਹੈ ਸਾਫ ਸੁਥਰੀਆਂ ਝੋਟੀਆਂ ਸਾਰੀਆਂ।
ਰੇਟ ਦੇ ਹਿਸਾਬ ਨਾਲ ਜਿੰਨਾ ਮਾਲ ਸਾਫ਼ ਹੈ ਨਾ।
ਹੂੰ ਲਓ ਜੀ ਵੀਰ ਜੀ, ਪੰਜ ਨਾ ਗਿਆ ਵੀਰ ਦੇ ਕੋਲ ਤੇ ਪੰਜੇ ਹੀ ਭਾਅ ਦੇ ਨਾਲ ਆ।
ਇਹ ਮਨਜੋਤ ਨੂੰ ਪੁੱਛ ਵੀ ਜਾਣਾ ਕਿਹੜੀ ਮੰਡੀ ਜਾਣਾ, ਇਹਨੂੰ ਪੁੱਛ
ਮਨਜੋਤ ਦੱਸ ਮਾੜਾ ਜਿਹਾ ਫਿਰ ਕਿੱਥੇ ਜਾਣਾ ਹੈ ਮੱਝਾਂ ਲੈਣ?
ਕਿਹੜੀ ਮੰਡੀ ਜਾਣਾ, ਦੱਸ।
ਐਤਕੀ ਜਾਣਾ ਧਨੌਲੇ ਮੰਡੀ।
ਧਨੌਲੇ ਮੰਡੀ।
ਹਾਂਜੀ।
ਚੁਣ ਚੁਣ ਕੇ ਲਿਆਉਣੀਆਂ?
ਹਾਂਜੀ।
ਕਿੰਨੀਆਂ ਲਿਆਉਣੀਆਂ?
ਲਿਆਉਣੀਆਂ ਪੰਜ ਛੇ।
ਪੰਜ ਛੇ। ਤੇ ਸ਼ੇਰੇ ਚਾਚੇ ਨੇ?
ਹਾਂ, ਤੇ ਸ਼ੇਰੇ ਚਾਚੇ ਨੇ ਵੀ ਲਿਆਉਣੀਆਂ, ਉਹਨੇ ਵੀ ਕਿੰਨੀਆਂ ਲਿਆਉਣੀਆਂ?
ਉਹਨਾਂ ਨੇ ਵੀ ਇੰਨੀਆਂ ਲਿਆਉਣੀਆਂ ਪੰਜ।
ਠੀਕ ਹੈ,
ਤੇ ਨੀੜੇ ਤਾਊ ਨੇ?
ਉਹਨਾਂ ਨੇ ਵੀ ਪੰਜ ਛੇ।
ਨੀੜੇ ਤਾਊ ਨੇ ਹੈਂ ਪੰਦਰਾਂ ਮੱਝਾਂ ਲਿਆਉਣੀਆਂ ਤਿੰਨਾਂ ਜਣਿਆਂ ਨੇ, ਇੱਥੇ ਮੰਡੀ ਲਾਉਣੀ ਆ ਕਿ?
ਅੱਛਾ, ਪੰਦਰਾਂ ਲਿਆਉਣੀਆਂ ਸੀ ਹੈਂ। ਮਰੂਤੀ ਚ ਲਿਆਉਣੀਆਂ ਲੱਦ ਕੇ ਪੰਦਰਾਂ ਸੋਲਾਂ ਹਾਂਜੀ, ਇੱਥੇ ਮੰਡੀ ਲੈ ਕੇ ਉਹਨੇ ਲਾ ਦੇਣੀ।
ਲਓ ਜੀ ਵੀਰ ਜੀ, ਅਗਲੀ ਵੀਡੀਓ ਦਾ ਕਰੋ ਇੰਤਜ਼ਾਰ।
ਉਹ ਵੀ ਫੜ ਬੋਲ।
ਇਹ ਵੀਡੀਓ ਪੂਰੀ ਵੇਖ ਲਈ, ਧੰਨਵਾਦ ਸਾਰੇ ਭਰਾਵਾਂ ਦਾ।